ਪੂਰਾ ਚੰਗਾ ਟਰੈਕਟਰ, ਜਮਾ ਨਵਾਂ ਟਰੈਕਟਰ ਆ, ਪੁਰਾਣੀ ਸ਼ੋਅ ਚ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਪੁਰਾਣੀ ਸੋਚ ਜਿਹੜੇ ਹੋ ਗਏ ਬੰਦ।
ਬੰਦ ਦੇ ਦਾਂਗੇ 7,60,000 ਦਾ। 60,000।
7,60,000 ਦਾ, 5000 ਬਈ ਹੋਰ ਮਾਨਤਾਨ ਕਰਵਾ ਲਿਓ, ਮੇਰਾ ਨਾਂ ਲੈ ਦਿਓ ਆ ਕੇ। ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ ਖੜੇ ਆ, ਬਾਈ ਕਾਲਾ ਆਪਣੇ ਨਾਲ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਕਾਲੇ।
ਸਤਿ ਸ੍ਰੀ ਅਕਾਲ।
ਠੀਕ ਆ ਬਾਈ?
ਠੀਕ ਹੈ।
ਕਿੰਨੇ ਕੁ ਟਰੈਕਟਰ ਅਵੇਲੇਬਲ ਆ?
ਹੈਗੀ ਆ ਅੱਜ 17 18।
ਲੈ ਵੀ 17 18, ਜਿੰਨਾ ਤੁਸੀਂ ਘੁੰਮ ਕੇ ਦੇਖ ਸਕਦੇ ਹੋਗੇ, ਇਹ ਮੰਡੀ 'ਚ ਲੱਗੇ ਨੇ ਸਾਰੇ ਟਰੈਕਟਰ ਹੈਗੇ ਨੇ ਕਾਲੇ ਬਾਈ ਦੇ 855 ਦੇ ਕਿੰਗ ਦੇ। ਤੇ ਲੋਕੇਸ਼ਨ ਬਾਈ ਮੇਨ?
ਆਪਣਾ ਪਿੰਡ ਹੈ ਕੋਟਲੀ ਕਲਾਂ, ਨੇੜੇ ਮੌੜ ਮੰਡੀ।
ਠੀਕ ਹੈ ਜੀ, ਠੀਕ ਆ ਬਾਈ। ਤੇ ਕਰੀਏ ਵੀਡੀਓ ਸਟਾਰਟ।
ਕਰ।
ਤੇ ਲਓ ਬਈ, Swaraj855 ਦਿਖਾਉਣੇ ਆਂਗੇ, 5 ਸਟਾਰ ਲੱਗ ਦੇ ਕਲੱਚ ਵਾਲਾ, ਸਾਈਡ ਗੇਅਰ 'ਚ। ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਦੀ। ਤੇ ਮਾਡਲ ਕਾਲੇ ਬਈ?
2021।
ਲੈ ਵੀ 2021 ਮਾਡਲ ਆ, ਦੇਗੀ ਚੁੱਲ੍ਹੇ ਵਾਲਾ, 3 ਸਪੀਡ ਹੈਗਾ, ਰਿਵਰਸ ਪੀਟੀਓ ਹੈਗਾ ਤੇ ਨਾਲ ਦੇ ਟਾਇਰ ਆ ਬਈ ਜੀ। ਘੰਟੇ ਚੱਲਿਆ ਹੋਇਆ?
1000 ਰੁਪਏ।
ਲੈ ਵੀ 1000 ਕੁ ਘੰਟਾ ਚੱਲਿਆ।
3 ਸਪੀਡ।
3 ਸਪੀਡ ਆ, 21 ਮਾਡਲ ਹੈਗਾ। ਤੇ ਡਿਮਾਂਡ ਹੈਗੀ ਕਾਲੇ?
735।
ਲੈ ਵੀ 7,35,000 ਰੁਪਏ ਡਿਮਾਂਡ ਹੈਗੀ। ਮੌਕੇ ਤੇ?
ਪੂਰੇ 7 ਦਾ ਦੇ ਦਾਂਗੇ।
ਲੈ ਵੀ ਪੂਰੇ 7 ਦਾ ਲੈ ਜਾਓ। ਤੇ ਅੱਗੇ ਬਈ Swaraj855 ਕਿੰਗ ਹੀ ਆਏ ਬੰਦਾ, ਜਿਵੇਂ ਆਪਾਂ ਕਹੀਏ Swaraj855 ਦਾ। ਤੇ 4 ਸਟਾਰ ਆ ਬਾਈ ਜੀ, ਰਿਵਰਸ ਪੀਟੀਓ, ਦੇਗੀ ਚੁੱਲ੍ਹੇ ਵਾਲਾ ਤੇ ਮਾਡਲ ਹੈਗਾ 19। ਤੇ ਟਾਇਰ ਬਾਈ?
ਟਾਇਰ 75 ਪੈਸੇ ਹੋਣਗੇ ਨਾਲ ਦੇ। PB 31 Mansa number.
ਲੈ ਵੀ ਮਾਨਸਾ ਦਾ ਨੰਬਰ ਹੈਗਾ, ਨਾਲ ਦੇ ਟਾਇਰ ਨੇਗੇ, 1000 ਕੁ ਘੰਟਾ ਤਕਰੀਬਨ ਚੱਲਿਆ ਹੋਇਆ ਹੈਗਾ, ਡਬਲ ਡਿਸਟ੍ਰੀਬਿਊਟਰ ਹੈਗਾ, 4 ਸਟਾਰ ਹੈਗਾ। ਤੇ ਡਿਮਾਂਡ ਬਈ ਕਾਲੇ ਦੀ?
ਡਿਮਾਂਡ 6 ਲੱਖ।
ਤੇ 5 ਲੱਖ
80,000 ਦਾ।
5,80,000 ਦਾ।
ਹਾਂ ਆ
ਠੀਕ ਹੈ ਜੀ। ਤੇ ਅੱਗੇ ਹੈਗਾ ਬਈ Swaraj855, ਕਨੋਪੀ ਛਾਤਰੀ ਲੱਗੀ ਹੋਈ ਹੈ ਨਾ?
ਹਾਂ, ਮੂਹਰੇ ਰੇਡੀਅਲ ਟਾਇਰ ਪਾਇਆ, 2022 ਮਾਡਲ।
ਠੀਕ ਹੈ ਜੀ।
ਕਾਪੀ 23।
22 ਪਲੱਸ 23।
23, PB 03 Bathinda number.
ਠੀਕ ਹੈ ਜੀ, PB 03 ਬਠਿੰਡੇ ਦਾ ਨੰਬਰ, ਬਠਿੰਡੇ ਦਾ ਨੰਬਰ ਆ ਬਾਈ ਜੀ। ਤੇ ਰੇਡੀਅਲ ਟਾਇਰ ਨੇਗੇ, ਬੈਕ ਟਾਇਰ 16 ਨੇ, ਫਰੰਟ ਚੇਂਜ ਨੇ ਨਾ ਕਾਲੇ ਬਾਈ?
ਹਾਂ, ਇਹ ਰੇਡੀਅਲ ਚੌੜੇ ਮਹਿੰਗੇ ਵਾਲੇ ਟਾਇਰ ਪਵਾਏ ਹੋਏ ਆ।
ਉਹ ਕਹਿ ਲਈ ਆਪਾਂ ਜਹਾਜੀ, ਜਹਾਜੀ ਟਾਇਰ ਨੇ ਬਾਈ ਜੀ ਫਰੰਟ।
ਹਾਂ, ਮੂਹਰੇ ਕਨੋਪੀ ਛਤਰੀ ਲੱਗੀ ਹੈ।
ਲੈ ਵੀ ਕਨੋਪੀ ਛਾਤਰੀ ਲੱਗੀ ਹੋਈ ਆ, ਡਬਲ ਡਿਸਟ੍ਰੀਬਿਊਟਰ ਹੈਗਾ, ਕੰਡੀਸ਼ਨ ਦਾ ਸਾਫ ਹੈਗਾ, ਓਰੀਜਨਲ ਹੈ। ਨੰਬਰ ਬਾਈ ਜੀ?
ਨੰਬਰ ਬਠਿੰਡਾ PB 03।
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ?
ਡਿਮਾਂਡ 7,85,000।
ਠੀਕ ਹੈ ਜੀ। ਤੇ ਲੋ ਬਾਈ, ਤੁਹਾਨੂੰ ਪਲੇਟ ਤੇ ਨਿਗਾਹ ਮਰਵਾ ਕੇ ਦਿਖਾਉਣੇ ਆ ਬਾਈ ਜੀ, ਜਿਵੇਂ ਏਜੰਸੀ ਚੋਂ ਪਲੇਟ ਆਉਂਦੀ ਹੁੰਦੀ ਨਾ।
ਹਾਂ, 11ਵੇਂ ਮਹੀਨੇ ਦਾ।
ਠੀਕ ਹੈ ਜੀ।
ਹਾਂ, ਤੇ ਕਾਪੀ 23 ਦੀ ਹੈ।
ਬਾਈ ਕਾਪੀ 23 ਦੀ ਆ।
ਹਾਂ, ਪੂਰਾ ਚੰਗਾ ਟਰੈਕਟਰ, ਜਮਾ ਨਵਾਂ ਟਰੈਕਟਰ ਆ, ਪੁਰਾਣੀ ਸ਼ੋਅ ਚ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਪੁਰਾਣੀ ਸੋਚ ਜਿਹੜੇ ਹੋ ਗਏ ਬੰਦ।
ਬੰਦ।
ਲੈ ਵੀ ਜੀ, ਇਹ ਉਹ ਟਰੈਕਟਰ ਹੈਗਾ ਜਿਹਦੀ ਡਿਮਾਂਡ ਵੱਧ ਆ ਗਈ।
ਡਿਮਾਂਡ ਵੱਧ।
ਤੇ ਕਾਲੇ ਹੁਣ ਮੰਨ ਕੇ ਚੱਲ ਡਿਮਾਂਡ ਤਾਂ ਦੱਸ ਉਹ ਤਾਂ ਕਰਤਾ ਹਨਾ ਵੀ ਬੰਦ ਹੋ ਗਿਆ ਨਾ, ਤੇ ਹੁਣ
ਆਹ ਸਮਾਨ ਅਲੱਗ ਤੋਂ ਲਵਾਇਆ, ਜਿਵੇਂ ਉਹ ਲਾ ਛਤਰੀ ਲਾ ਲਾ, ਰੇਡੀਅਲ ਟਾਇਰ ਇਹ ਅਲੱਗ ਲੱਗਦੇ।
ਠੀਕ ਆ। ਲੈ ਤੇ ਫਰੰਟ ਜਿਹੜਾ ਕਹਿੰਦੇ ਬੰਪਰ ਵੀ ਨਹੀਂ ਕੰਪਨੀ ਵਾਲੇ ਦਿੰਦੇ ਨਾ ਇਹਦੇ ਨਾਲ।
ਹਾਂ ਹਾਂ, ਇਹ ਸਮਾਨ ਜਿਹੜਾ ਨਾਲ ਉਹ ਅੱਡ ਲੱਗਿਆ ਹੋਇਆ।
ਠੀਕ ਆ ਜੀ। ਤੇ ਹੁਣ ਡਿਮਾਂਡ ਦੱਸ ਦੇ ਕਾਲੇ ਕਿੰਨੀ ਆ ਇਹਦੀ?
ਇਹਦੀ ਡਿਮਾਂਡ 785।
ਇਹ ਤਾਂ ਡਿਮਾਂਡ ਆ।
ਦੇ ਦਾਂਗੇ 7,60,000 ਦਾ। 60,000।
7,60,000 ਦਾ, 5000 ਬਈ ਹੋਰ ਮਾਨਤਾਨ ਕਰਵਾ ਲਿਓ, ਮੇਰਾ ਨਾਂ ਲੈ ਦਿਓ ਆ ਕੇ। ਤੇ ਅੱਗੇ ਬਈ ਜੀ ਸੋਨਾਲੀਕਾ ਆ ਗਿਆ 750 ਦਾ, ਭੱਠੇ ਵਾਲਿਆਂ ਦੀ ਪਹਿਲੀ ਪਸੰਦ ਗਲੀ ਹੈ ਨਾ।
750। ਹਾਂ, ਚਲਾਈ ਦਾ ਬਾਹਲਾ ਚੰਗਾ ਟਰੈਕਟਰ ਹੈ।
ਠੀਕ ਹੈ, ਛੋਟੇ ਜ਼ਿਮੀਦਾਰ ਦੇ ਕੋਈ। ਠੀਕ ਆ, ਆਪ ਬਾਏ ਕਾਲੇ ਬਈ।
ਹਾਂ, ਆਪ ਪਾਇਆ ਫੇਰ ਹੀ ਕਹਿੰਦਾ, ਪੂਰਾ ਚੰਗਾ ਟਰੈਕਟਰ ਹੈ ਚਲਾਈ ਦਾ।
ਠੀਕ ਆ ਜੀ। ਤੇ ਟਾਇਰ ਬਾਈ ਜੀ ਕਾਲੇ ਦੇ
ਟਾਇਰ ਹੋਣਗੇ 90 ਪੈਸੇ।
ਕਹਾੜੇ ਮਰ ਕੇ।
ਹਾਂ, ਵਧੀਆ।
ਠੀਕ ਹੈ, ਮਾਰਕਾ ਵੀ ਅਜੇ ਤੱਕ ਬਈ ਥੋੜਾ ਥੋੜਾ ਪਿਆ ਹੈਗਾ।
ਹਾਂ, ਫਰੰਟ ਟਾਇਰ ਹੋਣਗੇ 60 ਕੁ ਪੈਸੇ।
ਤੇ ਫਰੰਟ ਟਾਇਰ ਬਈ ਕਾਲੇ? ਠੀਕ ਆ ਜੀ, ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ, ਪੂਰੀ ਸਾਫ ਹੈਗੀ। ਤੇ ਮਾਡਲ ਹੈਗਾ 7 ਬਾਈ ਜੀ, ਹਰਿਆਣਾ ਨੰਬਰ ਚ ਹੈਗਾ, NOC ਇਹਦੀ ਮਿਲਦੀ ਨਹੀਂ ਹੈਗੀ ਬਾਈ, ਐਪੀਡੈਪਟ ਮਿਲ ਜੂਗਾ।
ਹਾਂ, ਇਹ ਤਾਂ ਐਪੀ ਰੈਪਟ ਸੀ।
ਤੇ ਡਿਮਾਂਡ ਬਈ ਇਹਦੀ?
295।
ਠੀਕ ਆ ਜੀ। ਤੇ ਮੌਕੇ ਤੇ ਕਾਲੇ ਬਈ?
ਦੇ ਦਾਂਗੇ 275 ਦਾ।
ਲੈ ਵੀ 2,75,000 ਦਾ। ਅੱਗੇ ਹੈਗਾ ਬਈ ਇਹ Swaraj 2012 model, front radial tyre, back tyre ਨਵੇਂ ਆ ਨਾ ਬਾਈ।
2012।
ਤੇ ਬਾਕੀ ਵੇਟ ਬੂਟ ਲੱਗੇ ਹੋਏ ਨੇ ਨਾ ਕਾਲੇ?
PB 010 number ਹੈ।
ਠੀਕ ਹੈ ਜੀ। ਲੈ ਵੀ PB 010 number ਹੈਗਾ। ਤੇ ਬਾਕੀ ਓਰੀਜਨਲ ਆ ਕਾਲੇ ਬਈ ਜਿੰਨਾ ਹੈਗਾ?
ਰੀਜਨਲ। ਹਾਂ,
ਠੀਕ ਆ ਬਾਈ, ਉਹ ਦੇਖ ਲੈ, ਟੱਚ ਤਾਂ ਨਹੀਂ ਹੈਗੀ ਕੋਈ ਵੀ?
ਨਾ, ਨਹੀਂ ਨਹੀਂ, ਵਧੀਆ ਟਰੈਕਟਰ ਆ।
ਠੀਕ ਹੈ ਜੀ। ਬੰਦਾ ਵੀ ਬਾਕੀ ਬਈ ਜੀ ਕਹਿ ਦਈਏ ਵਧੀਆ ਹੈਗਾ ਬੰਦਾ ਹੈਗਾ ਕਾਲਾ, ਇਹੋ ਜਿਹੀ ਗੱਲ ਨਹੀਂ ਹੈਗੀ। 14 ਦੇ ਟਾਇਰਾਂ 'ਚ ਹੈਗਾ ਤੇ ਡਬਲ ਡਿਸਟ੍ਰੀਬਿਊਟਰ ਆ ਬਾਈ ਜੀ।
ਨਹੀਂ।
ਠੀਕ ਹੈ ਜੀ, ਪਾਈਪ ਲੱਗੇ ਹੋਏ ਆ ਇਕੱਲੇ।
ਹਾਂ,
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ?
ਇਹਦੀ 4,35,000।
ਠੀਕ ਹੈ ਜੀ, ਪੰਜਾਬ ਨੰਬਰ 'ਚ। ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ ਫਾਰਮ ਟਰੈਕ 60 55 ਤੇ ਸੁਪਰ ਮੈਕਸ 'ਚ ਆ ਗਿਆ ਬਾਈ ਜੀ, ਤੇ ਝੋਟੇ ਗੇਅਰ 'ਚ ਆ ਗਿਆ।
55।
ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ। ਤੇ 14 ਦੇ ਟਾਇਰਾਂ 'ਚ ਬਾਈ ਜੀ?
ਹਾਂ, 14 ਟਾਇਰ।
ਠੀਕ ਹੈ ਜੀ। ਤੇ ਟਾਇਰ ਕਿੰਨੇ ਕੁ ਪੈਸੇ ਪਏ ਬਾਈ ਕਾਲੇ?
ਟਾਇਰ ਹੋਣਗੇ ਇਹਦੇ 70 ਕੁ ਪੈਸੇ।
ਠੀਕ ਹੈ ਜੀ। ਲਓ ਵੀ 70 ਕੁ ਪੈਸੇ ਟਾਇਰ ਪੈਣਗੇ, 14 ਮਾਡਲ ਹੈਗਾ ਤੇ ਫਰੰਟ ਵੇਟ ਵਗੈਰਾ ਵੀ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋਗੇ। ਦੋਨੇ ਪਾਸੇ ਖੁੱਲਣ ਵਾਲਾ ਪਾਵਰ ਆ ਗਿਆ ਬਾਈ ਜੀ। ਤੇ ਸਪੀਕਰ ਵਗੈਰਾ?
ਨਾਲ ਹੀ ਹੈ।
ਠੀਕ ਹੈ ਜੀ, ਨਾਲ ਹੀ ਦੋਗੇ?
ਹਾਂਜੀ।
ਤੇ ਇਹਦੀ ਡਿਮਾਂਡ ਬਾਈ?
4,73,000। ਮੌਕੇ 'ਤੇ ਡਿਸਕਾਊਂਟ ਕਰ ਦਾਂਗੇ।
4,73,000। ਠੀਕ ਹੈ ਜੀ। ਲੈ ਵੀ ਬਾਕੀ ਮੌਕੇ ਤੇ ਡਿਸਕਾਊਂਟ ਹੋ ਜਾਊਗਾ। ਤੇ ਅੱਗੇ ਦਿਖਾਉਣਾ ਬਾਈ ਜੀ ਸੋਨਾਲੀਕਾ 750 ਦਾ, PB 11 number ਆ ਬਾਈ ਜੀ। ਤੇ ਟਾਇਰ ਬਾਈ ਜੀ ਇਹਦੇ?
ਇਹਦੇ ਟਾਇਰ ਹੋਣਗੇ 60 ਕੁ ਪੈਸੇ।
ਠੀਕ ਹੈ ਜੀ। ਲੈ ਵੀ ਬੈਕ ਟਾਇਰ ਹੈਗੇ 60 ਕੁ ਪੈਸੇ, ਰਿਮ ਰੁਮ ਤੁਸੀਂ ਚੈੱਕ ਕਰ ਸਕਦੇ ਹੋ, ਪੂਰੇ ਸਾਫ ਪਏ ਨੇ ਬਾਈ ਜੀ।
15 ਮਾਡਲ।
ਠੀਕ ਹੈ ਜੀ। ਇੰਜਨ ਗੇਅਰ?
ਇੰਜਨ ਕਹਿੰਦਾ ਪੂਰਾ ਚੰਗਾ।
ਫਰੰਟ ਟਾਇਰ ਤਾਂ ਨਵੇਂ ਨੇ ਨਾ ਕਾਲੇ? ਠੀਕ ਹੈ। ਲੈ ਵੀ ਫਰੰਟ ਟਾਇਰ ਨਵੇਂ ਨੇਗੇ ਤੇ 15 ਮਾਡਲ ਆ। ਤੇ ਇਹਦੀ ਡਿਮਾਂਡ ਬਈ ਕਾਲੇ?
4,35,000।
ਲੈ ਵੀ 4,35,000 ਰੁਪਏ ਡਿਮਾਂਡ ਆ ਗਈ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ, ਪੂਰਾ ਕੋਕਾ ਪੀਸ ਕਹਿ ਦਈਏ ਆਪਾਂ। ਤੇ ਅਗਲਾ ਹੈਗਾ ਬਾਈ ਜੀ 855।
ਹਾਂ, 2018 ਮਾਡਲ।
ਲੈ ਵੀ 2018 ਮਾਡਲ ਹੈਗਾ, 4 star ਆ ਦੇਗੀ।
PB 50, ਬੁਢਲਾਡੇ ਦਾ ਨੰਬਰ ਹੈ।
ਠੀਕ ਆ ਜੀ। ਤੇ ਟਾਇਰ ਵੀ ਨਾਲ ਦੇ ਟਾਇਰ ਹੈਗੇ।
ਨਾਲ ਦੇ ਟਾਇਰ ਹੈ।
ਕਿੰਨੇ ਕੁ ਪੈਸੇ ਪਏ ਬਾਈ?
60 ਕੁ ਪੈਸੇ ਹੋਣਗੇ।
ਠੀਕ ਹੈ ਜੀ, ਨਾਲ ਦੇ 60 ਕੁ ਪੈਸੇ ਟਾਇਰ ਨੇ।
ਪੂਰਾ ਚਲਾਈ ਦਾ ਚੰਗਾ ਟਰੈਕਟਰ।
ਠੀਕ ਹੈ ਜੀ। ਫਰੰਟ ਟੈਂਕੀ ਵਾਲਾ ਬੰਪਰ ਲੱਗਿਆ ਹੈ ਨਾ। ਤੇ ਬਾਕੀ PB 50 number ਆ ਬਾਈ ਜੀ। ਤੇ ਡਿਮਾਂਡ ਹੈਗੀ ਬਈ ਇਹਦੀ ਕਾਲੇ?
5,65,000।
ਲੈ ਵੀ 5,65,000 ਰੁਪਏ ਡਿਮਾਂਡ ਆ ਗਈ।
ਦੇ ਦਾਂਗੇ 5.45 ਦਾ।
ਲੈ ਵੀ 5,45,000 ਦਾ ਬਾਈ ਕਹਿੰਦਾ ਮੌਕੇ ਤੇ ਦੇਗੀ ਚੁੱਲ੍ਹੇ ਚ ਹੈਗਾ, ਲਾਸਟ ਵਾਲਾ ਮਾਡਲ ਹੈਗਾ ਇਹ।
ਦੇਗੀ ਚੁੱਲ੍ਹੇ 'ਚ। ਲਾਸਟ ਵਾਲਾ, ਹਾਂ, ਟੌਪ ਮਾਡਲ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ 750 ਦਾ, ਸਾਦੀ ਕਟਾਈ ਚ ਹੈਗਾ ਤੇ 14 15 ਦੇ ਟਾਇਰਾਂ 'ਚ ਹੈਗਾ।
15 ਦੇ ਪਏ।
ਠੀਕ ਆ ਜੀ। ਤੇ ਟਾਇਰ ਕਿੰਨੇ ਕੁ ਪੈਸੇ ਕਾਲੇ ਬਈ?
ਟਾਇਰ ਹੋਣਗੇ 80 ਕੁ ਪੈਸੇ ਹੋਣਗੇ, 70।
ਠੀਕ ਆ ਜੀ, ਠੀਕ ਆ ਜੀ।
ਪੰਜਾਬ ਨੰਬਰ।
ਪੰਜਾਬ ਨੰਬਰ ਆ PV 47। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਈ, ਪੂਰਾ ਸਾਫ ਪਿਆ ਹੈਗਾ, ਓਕੇ ਰਿਪੋਰਟ 'ਚ ਪਿਆ। ਛਾਤਰੀ ਨਵੀਂ ਲੱਗੀ ਹੋਈ ਆ। ਤੇ ਬਾਕੀ ਤੁਸੀਂ ਬੈਕ ਸੀਟਾਂ ਵਗੈਰਾ ਵੀ ਦੇਖ ਸਕਦੇ ਹੋ, ਵਧੀਆ ਲੱਗੇ ਹੋਏ ਨੇ। ਤੇ ਮਾਡਲ ਹੈਗਾ ਬਾਈ ਜੀ ਇਹ 8। ਤੇ ਇਹਦੀ ਡਿਮਾਂਡ ਬਾਈ ਜੀ?
295।
ਲੈ ਵੀ 2,95,000 ਰੁਪਏ ਡਿਮਾਂਡ ਆ। ਬਾਕੀ ਮੌਕੇ ਤੇ ਕਾਲੇ ਬਾਈ ਸਹੀ ਦੱਸੀ।
ਦੇ ਦਾਂਗੇ 270 ਦਾ।
2,70,000 ਦਾ। ਤੇ ਬਾਕੀ ਹੋਰ ਵੀ ਬਾਈ ਕੋਲ ਟਰੈਕਟਰ ਹੁੰਦੇ ਨੇਗੇ। ਤੇ ਪਿੰਡ ਹੈਗਾ ਗਾ ਕੋਟਲੀ।
ਹਾਂ, ਨੰਬਰ ਬੋਲ।
ਤੇ ਠੀਕ ਆ ਜੀ। ਤੇ ਮੋਬਾਈਲ ਨੰਬਰ ਬਾਈ ਜੀ?
7888366007।
ਠੀਕ ਆ ਬਾਈ ਜੀ, ਠੀਕ ਆ ਬਾਈ ਕਾਲੇ, ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਹੈ, ਧੰਨਵਾਦ।
ਤੇ ਲਓ ਬਾਈ ਜੀ, ਵੀਡੀਓ ਕਿਵੇਂ ਲੱਗੇ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਲਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।